ਸਤਿ ਸ੍ਰੀ ਅਕਾਲ ਸਾਰੇ ਸੱਜਣ ਲਾਈਵ ਸੱਜਣੋ, ਪਿੰਡ ਤੁੰਗਵਾਲੀ ਤੇ ਕ੍ਰੈਸ਼ ਹੋਇਆ, ਮਝੈਲ ਡਿੱਗੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਬਹੁਤ ਨੁਕਸਾਨ ਹੋਇਆ ਜੀ।
ਹਾਂ
ਧਮਕ ਫਿਰ ਬਾਹਲੀ ਹੁੰਦੀ ਹੈ।
ਬਾਈ, ਧਣਕ ਕਿਹੜੀ ਗੱਲ, ਜਦੋਂ ਰਾਤ ਡਿੱਗਿਆ ਇਹ
ਧਮਕ ਤਾਂ ਧਮਕ ਜ਼ਿਆਦਾ।
ਹਾਂ,
ਉਦੋਂ ਐ ਮੈਂ ਕਿਹਾ ਬਿਜਲੀ ਡਿੱਗ ਪਈ।
ਆ ਲੱਗੇ ਤਖਤੇ
10:45 ਦੀ ਗੱਲ ਹੈ ਜਮਾ।
ਹਾਂ ਹੋਰ
ਟੁੱਟ ਗਏ, ਫਾੜ ਫਾੜ ਹੋ ਗਈ।
ਆ ਚਾਦਰਾਂ ਚੂਦਰਾਂ ਸਾਰੀਆਂ ਉਡਾ ਤੀਆਂ, ਬਾਰ ਬੂਰ ਦੇ ਸਾਰੇ ਪੱਟਦੇ ਇਹਨਾਂ ਦੇ, ਪਰ ਇਹਨਾਂ ਬਚਤ ਸੀਸੇ ਸੂਸੇ ਸਾਰੇ ਭੰਨਦੇ। ਹਾਂ ਆਹ ਦੇਖੋ ਘਰ ਦੇ ਜੀ ਹਾਲਾਤ, ਆਹ ਦੇਖ ਲਾ ਪੱਟਦੇ ਆਹ
ਤੇਰੀ ਭੈਣ ਨੂੰ ਮਕਾਨ ਹੀ ਤਕੜਾ ਸੀ ਤਾਂ ਹੁਣੀ ਪਾਇਆ ਸੀ।
ਇੱਥੋਂ ਪੱਟਦੇ ਵੇਖ ਲਾ ਬਾਹਰ ਸਾਰਾ ਆਹ ਪੱਟਤਾ।
ਆ ਵੇ
ਆਹ ਸੀਸੇ ਵੇਖ ਭੰਨਦੇ ਕਿਵੇਂ, ਸਾਰੇ ਸੀਸੇ ਫੁੱਟ ਦੇ ਚਾਗਾ ਵੇਖ।
ਭੈਣ ਨੂੰ।
ਜਾਨ ਬਚ ਗਈ ਆਪਣੀ ਤਾਂ, ਇੱਕ ਮਤਲਬ ਇਹ ਹੋ ਗਿਆ।
ਆ ਦੇਖੀ, ਆ ਬਰੂਦ ਸੀਗਾ, ਇਹਦੇ ਵਿੱਚ ਸੀ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ।
ਹਾਂ
ਉਹ ਲੈ ਗਏ ਚੱਕ ਕੇ ਭਾਈ ਇੱਥੋਂ। ਜਿਹੜਾ ਛੇਕ ਇਹਦੇ ਵਿੱਚ ਹੈ, ਪੁਲਿਸ ਆਈ ਆ।
ਪੁਲਿਸ ਆਈ ਸੀ? ਆਈ।
ਹਾਂ, ਆ ਇਹੋ ਜਿਹੇ ਛੇਕ ਤਾਂ ਨਾ ਕੰਧਾਂ 'ਚ ਬਾਹਲੇ ਆ, ਉਹ ਸਾਰੀ ਕੰਧ ਜਾਂ ਮਗਰਲੇ ਪਾਸੇ।
ਤੇ ਗੱਡੀ ਵੱਜ ਗਈ, ਵੇਖ ਲੈ, ਗੱਡੀ ਕੋਲੇ ਪਈ ਸੀ, ਉਹ ਗੱਡੀ ਗੱਡੀ ਵੱਜ ਗਈ।
ਕੋਈ ਨਾ।
ਜਾਨੀ ਨੁਕਸਾਨ ਬਚ ਗਿਆ। ਆਹ ਪੱਟ ਦੇ ਦੇਖ, ਇਹ ਵੀ ਹਾਲਾਤ ਏ। ਦੇਖ ਲੈ ਪਸ਼ੂਆਂ ਦਾ ਕੋਈ ਨੁਕਸਾਨ ਨਹੀਂ ਹਨਾ। ਆਹ ਸਾਰੇ ਘਰ ਦਾ ਬਹੁਤ ਨੁਕਸਾਨ ਆ ਜੀ, ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਪਰ ਬਚਤ ਰਹੀ ਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ ਹੋ ਗਿਆ, ਕੋਈ ਪਸ਼ੂ ਡੰਗਰ ਦਾ ਨੁਕਸਾਨ ਨਹੀਂ। ਤਾਂ ਮਾਲਕ ਨੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ। ਸੱਲਰੇ ਡਿੱਗੇ, ਮੋਰੇ ਕੱਢਣੀ ਆ ਨਾ, ਮੈਂ ਤਾਂ ਕੀ ਕਰਨਾ।
ਉੱਥੇ ਡਿੱਗਿਆ ਜੀ ਇਹ, ਤੇ ਜੋ ਸਲਰੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਬਚ ਗਿਆ। ਵਾਹਿਗੁਰੂ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ। ਇਹ ਵੀ ਸਰੜੇ ਆਏ ਆ ਇਹਦੇ, ਆਹ ਦੇਖੋ ਜੀ। ਠੀਕ ਆ ਜੀ, ਉਹ ਉੱਥੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ।
ਹੋ ਚਾਚਾ ਆਇਆ, ਦੇਖੋ, ਚੱਲ ਭੱਜਾ ਗਿਆ ਆਇਆ ਚਾਚਾ।
ਨਾ ਨਾ, ਜਾਣ ਨਹੀਂ ਦਿੰਦੇ ਉੱਥੇ, ਪੁਲਿਸ ਮੁਲਾਜ਼ਮ ਖੜੇ ਪੁੱਤ।
ਨਹੀਂ,
ਹੋ ਆ ਗਏ,
ਅਸੀਂ ਪਹਿਲਾਂ ਵੀ ਜਾਈ ਗਏ ਆ।
ਤੂੰ ਜਾਇਆ ਫਿਰ, ਮੈਂ ਨਹੀਂ ਜਾਂਦਾ। ਕੰਧਾਂ 'ਚ ਵੀ ਇਹ ਉਹ ਵੇਖ ਲਾ, ਪੀਸ ਵੱਜਿਆ ਕੰਧ 'ਚ। ਹਾਂ, ਟਰਾਲੀ ਵਿੱਚ ਮੋਹਰੇ ਕੱਢੇ ਪਏ ਆ, ਟਾਇਰ ਵੀ ਨਹੀਂ ਨਾ ਗਿਆ ਮਾਲ ਹੋ ਗਿਆ।
ਸਰਜੀਤ ਨੂੰ ਉਠਾ ਕੇ ਲਿਆਂਦਾ ਭਰਾਵਾ ਮੈਂ ਤਾਂ ਮਾਰਾ।
ਹਾਂ, ਟਰਾਲੀ 'ਚ ਮੋਹਰੇ ਕੱਢਤੇ।
ਬਈ
ਨਹੀਂ, ਰੱਬ ਹੀ ਬਚਾਉਂਦਾ ਸੱਚੇ ਪਾਤਸ਼ਾਹ ਕਿ ਨਹੀਂ? ਨਹੀਂ ਵਿਚਾਰੇ ਜੰਟੇ ਕੇ ਮਾਲ
ਯਾਰ ਛੋਟਾ ਬੜਾ ਬੋਲਾਂ ਲਾਈਟਾਂ ਹੀ ਛੱਡ ਕੇ ਰੱਖਦਾ ਹੁੰਦਾ। ਇਹ ਘਟਾਉਣ ਲੱਗ ਗਏ ਹੁਣ।
ਆਏ ਮੋਹਰੇ ਖੜ ਨਾ ਬੰਦ ਕਰਤੀਆਂ ਸਾਰੀਆਂ। ਇਹ ਲਾਈਟਾਂ ਨਾਲ ਕੋਈ ਸੰਬੰਧ ਨਹੀਂ, ਇਹ ਕਿਤੇ ਵੀ ਡਿੱਗ ਸਕਦਾ ਸੀ।
ਨਹੀਂ ਨਹੀਂ, ਲਾਈਟਾਂ ਨਾਲ ਸੰਬੰਧ ਤਾਂ ਹੈਗੇ ਹੀ ਆ।
ਹੈ
ਉਹਨਾਂ ਟਾਰਗੇਟ ਹੀ ਹੁੰਦਾ ਉੱਥੇ।
ਇਹ ਟਾਰਗੇਟ ਦਾ ਉਹ ਕਹਿੰਦੇ ਉਹ ਸੀਗਾ, ਇਹ ਕ੍ਰੈਸ਼ ਕੀਤਾ ਹੋਊਗਾ ਇਹ, ਜਾਣੀ ਕਿ
ਹੈਂ ਕ੍ਰੈਸ਼ ਕਰਾ ਤੇ ਯਾਰ ਕਿੰਨਾ ਨੁਕਸਾਨ ਕਿਵੇਂ ਕਰ ਦੂ ਭਾਵੇਂ ਨਾ ਕਿੱਥੇ ਤੱਕ ਉਹ ਕਰ ਰਿਹਾ।
ਤੂੰ ਇਹ ਦੇਖ ਲੈ, ਮੋਹਰੇ ਕੱਢਤੇ, ਨਵਾਂ ਨਵਾਂ ਮੋਹਰਾ ਉਹ ਆ ਵੀ ਵਾਹਿਗੁਰੂ ਉਹ ਬਾਨਾ ਹੈ।
ਹਜੇ ਵੀ ਇਹਦੇ ਚ ਹਨਾ ਓਏ, ਆ ਨੇੜੇ ਹੋਈ ਜਾਂਦੇ ਪੁਲਿਸ ਵਾਲੇ, ਹਜੇ ਵੀ ਇਹਦੇ ਹੈਗਾ ਇਹਦੇ ਚ ਮਾੜਾ ਮੋਟਾ। ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ, ਇਹਦੇ ਚ ਹੈਗਾ ਹਜੇ ਵੀ।
ਹੋ ਸਕਦਾ ਵੀ ਕਿਤੇ
ਨਹੀਂ, ਹੁਣ ਤਾਂ ਖਤਮ ਆ। ਹੁਣ ਧਰਤੀ 'ਚ ਤਾਂ ਕਿੰਨਾ ਕੁ ਵੜ ਗਿਆ ਇਹ,
ਨਹੀਂ ਨਹੀਂ, ਐਵੇਂ ਲੱਗਦਾ
ਥੱਲੇ ਥੱਲੇ ਧਰਤੀ 'ਚ ਹੈ ਪਿਆ ਕੱਢਣਗੇ ਉਹ।
ਕਿੰਨਾ ਖੜਕਾ ਹੋਇਆ ਪਹਿਲਾਂ ਭੈਣ ਮੈਂ।
ਹਾਂ
ਖੜਕਾ ਤਾਂ ਬਈ ਸਾਡੇ ਪਾਇਆ ਖੜਕਾ ਇੱਕ ਤਖਤੇ ਖੜਕੇ ਗਏ ਪਿੰਡ
ਹਾਂ, ਉਹੀ ਗੱਲ ਕਰਦਾ।
ਹਾਂ,
ਖੜਕਾਟ ਪਿਆ। ਇਹਦਾ ਕਿ ਹਨੇਰੀ ਨੂਰੀ ਹੈ ਕਿ ਰਾਤ?
ਜਦੋਂ ਇਹ ਵੱਜਿਆ ਨਾ ਨਾ,
ਵਿੱਚ ਐ ਕਹਿੰਦਾ ਬਿਜਲੀ ਡਿੱਗੀ ਪਿਆ ਨਹੀਂ, ਐਂ ਵੀ ਆਪਾਂ ਕਰ ਜਾਂਦੇ।
ਹਾਂ, ਐ ਵੀ ਹੋ ਸਕਦਾ ਆ ਤਾਂ ਬਾਈ ਬਾਬਾ ਬੰਦੇ ਦੀ ਬਚਤ ਰਹਿ ਗਈ
ਜਦੋਂ ਵੱਜਿਆ ਲੱਖੀ ਨੇ,
ਬਚ ਰਹੀ ਹੈ।
ਯਾਰ।
ਹਾਂ,
ਚੱਲ ਘਰ ਦਾ ਤਾਂ ਚੱਲ ਹੋ ਜੂ ਹੱਲ ਕਿ ਨਹੀਂ?
ਜਦੋਂ ਲੱਖੀ ਨੇ ਉਹਦੀ ਫੋਨ ਕੀਤਾ, ਕਹਿੰਦਾ ਚਾਚਾ ਖੜਕਾ ਜਿਹਾ ਕਿੱਧਰ ਹੋਇਆ?
ਚੱਲ ਹੋਰ ਭੈਣ ਭਾਈ ਮਦਦ ਕਰ ਦੂ।
ਮੈਂ ਖੜਕਾ ਬਾਬਾ ਹੋਇਆ ਯਾਰ, ਹੋਇਆ ਕਿੱਥੇ ਆ? ਕਹਿੰਦਾ ਜੇ ਜੰਟੇ ਘਰਾਂ ਮੰਨੇ, ਬਾਬੇ ਘਰਾਂ ਮੰਨੇ।
ਇਹਨੇ ਉਹਦੀ ਮੈਨੂੰ ਬੇਅੰਤ ਨੇ ਫੋਨ ਕਰਿਆ, ਮੈਨੂੰ ਕਹਾ ਬਾਈ ਸਾਡਾ
ਹਾਂ
ਤੁਹਾਡੇ ਵੀ ਖੜਕਾ ਹੋਇਆ ਕੋਈ ਜ਼ਿਆਦਾ ਨਾ।
ਹਾਂ ਹਾਂ,
ਗਿੱਲੇ ਚ ਬੜੇ ਹੀ ਨਹੀਂ ਮੈਂ ਗਿੱਲੇ ਚ ਹੁਣ ਭਾਂ ਆਏ ਜਿਹੜੇ ਤੇ।
ਉਹ ਤਾਂ ਇਹੋ ਜਿਹਾ ਕੁਛ ਤਾਂ ਬਹੁਤ ਦੂਰ ਤੱਕ ਗਿਆ ਇਹ।
ਪਤਾ ਨਹੀਂ ਕੀ ਪੀਸ ਹੈ ਨਾ ਇਹ, ਕੋਈ ਸਿਸਟਮ ਹੀ ਆ ਉਹਦਾ।
ਚੁੰਬਕ ਹੈ ਚ। ਇਹ ਹੁਣ ਜਦੋਂ ਭੈਣਾਂ ਐਡੇ ਤੇਜ਼ੀ ਨਾਲ ਲੰਘਿਆ ਕੁਸੀ ਪਾੜ ਦੂ ਇਹ।
ਹੋ ਸਕਦਾ ਇਹਦੇ ਵਿੱਚ ਉਹੀ ਹੋਵੇ, ਬਰੂਦ ਹੋਵੇ।
ਬਰੂਦ ਹੋਵੇ, ਹਾਂ।
ਵੰਡ ਮੰਗਿਆ ਲਈ ਚੱਲ, ਬਰੂਦ ਹੋਊ ਚ।
ਬਾਹਲਾ ਤਗੜਾ ਲੋਹਾ ਉਹ ਪਿਆ ਉੱਥੇ ਕੁਛ। ਪਲੇਟ ਜੀ ਆ ਵਿੱਚ ਉਹਦੇ ਐਡੀ ਸਾਰੀ।
ਲੋਹਾ ਕੀ ਯਾਰ, ਇਹ ਤਾਂ ਵਾਹਿਗੁਰੂ ਦਾ ਸ਼ੁਕਰ ਮੰਨਣਾ ਵੀ ਆਪਣੇ ਇਸ ਘਰੇ ਡਿੱਗ ਪੈਂਦਾ ਏਜੰਟੇ ਕੇ ਕੁਝ ਵੀ ਨਹੀਂ ਬਚਦਾ ਸੀ ਇਹਨਾਂ ਦਾ, ਠੀਕ ਆ।
ਹਾਂ, ਡੱਕਾ ਨਹੀਂ ਵੱਜਦਾ ਸੀ। ਹਾਂ,
ਪਰ ਇਹ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ, ਚਲ ਇਹ ਤਾਂ ਆਪੇ ਹੀ ਦੂਰ ਹੋ ਗਿਆ।
ਮੈਨੂੰ ਦੀਪੇ ਨੇ ਫੋਨ ਕਰਿਆ, ਮੈਂ ਕਿਹਾ ਕਿ ਤੂੰ ਹੀ ਆਖੀ ਜਾਂਦਾ।
ਨਹੀਂ ਨਹੀਂ, ਸਾਨੂੰ ਉਹਦੀ ਕਰਤਾ ਬੇਅੰਤ ਨੇ।
ਬੇਅੰਤ ਨੇ ਵਿਚਾਰਾ ਰਾਤ ਦਾ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਮੈਨੂੰ ਕਹਿੰਦਾ ਚਾਚਾ ਕਿੱਥੇ ਡਿੱਗ ਪਿਆ? ਮੈਂ ਕਿਹਾ ਪਤਾ ਨਹੀਂ, ਆਪਣੇ ਘਰਾਂ ਕੋਲ ਤਾਂ ਹੈ ਨਹੀਂ। ਕਹਿੰਦਾ ਰੇਤਾ ਆ ਬਾਹਲਾ ਉੱਡਿਆ, ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ।
ਤੇ ਹੋਰ ਗਿੱਲਾ ਕਰਕੇ ਕਹਿੰਦੇ ਸੀ ਮੱਕੀ ਚ ਤਾਂ ਨਹੀਂ ਬੜੇ ਵੀ ਗਿੱਲਾ ਥਾਂ ਗਾ, ਇਹ ਤਾਂ ਬੜੀ ਨਹੀਂ ਇੱਧਰ ਪਾਸੇ ਵੇਖੀ ਜੇ ਤੁਹਾਡੇ ਵਾਲੇ ਬੰਦ ਵਰਗੇ ਵੀ ਆ ਗਏ ਸੀ।
ਹਾਂ, ਕਹਿੰਦਾ ਧੂੰਆਂ ਜਿਹਾ ਚੜਿਆ ਤੇ
ਅਸੀਂ ਤਾਂ ਸੁੱਕੇ ਬਾਣੇ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੇ
ਭਾਬੀ ਕਹਿੰਦੀ ਸਵੇਰੇ ਦੇ ਘਰੇ ਇੱਕ ਬਰੂਦ ਦੀ ਸਮੈਲ ਆਉਂਦੀ ਆ ਵੀ ਇੱਥੇ ਉਹਦੇ ਇੱਥੇ ਡਿੱਗਿਆ, ਇੱਥੇ ਸਮੈਲ ਤਾਂ ਆਉਣੀ ਆ ਫਿਰ।
ਇੱਥੇ ਤਾਂ ਤੜਕੇ ਜਦੋਂ ਮੈਂ ਉਹ ਗੋਲੀ ਦਾ ਪਤਾ ਲੱਗਾ ਨਾ ਮੈਨੂੰ, ਆਹ ਕਿੱਥੋਂ ਆਇਆ, ਫਿਰ ਬਾਹਰ ਨਿਕਲਿਆ, ਫੇਰ ਮੱਕੀ 'ਚ ਮੈਂ ਭੈਣੇ ਖੌਫ ਜਾ ਕੀ ਪਿਆ ਪਿਆ ਫੇਰ
ਇਹ ਬਸ 11 ਕੁ ਦਾ ਟਾਈਮ ਸੀ। ਹਾਂ,
ਟਾਈਮ ਤਾਂ ਥੋੜਾ ਹੀ ਹੈ।
ਹਾਲਾਤ ਸਾਰੇ ਵੇਖ ਲੈ, ਘਰ ਸਾਰਾ ਹਾਲਾਤਾਂ ਨੇ।
ਆਏ ਨਹੀਂ ਪਤਾ ਲੱਗਿਆ ਉਹ ਜਿਹੜੇ ਪਰੇ ਸੁੱਕੇ ਬਾਣ ਸਰਲੇ ਉੱਡਿਆ, ਰੇਤਾ ਉੱਡਿਆ, ਸਾਨੂੰ ਐ ਸੁੱਕੇ ਬਾਣ 'ਚ ਡਿੱਗ ਪਿਆ ਕੁਛ।
ਪਹਿਲਾਂ ਤੋਂ ਉਹ ਖੰਭੇ ਤੇ ਕਰ ਪਏ ਇਹਦੇ ਪੈਂਦੇ ਆਹ
ਸਾਰੇ ਹੀ ਪਿਆ ਕਿੱਲਾ ਕਿੱਲਾ ਸਵਾ ਸਵਾ।
ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਚ ਗਿਆ, ਬਚਾਅ ਹੋ ਗਿਆ ਤੇ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀਗਾ ਜੇ ਕਿਤੇ ਘਰੇ ਡਿੱਗ ਪੈਂਦਾ, ਨੁਕਸਾਨ ਹੀ ਨੁਕਸਾਨ ਸੀ। ਸੱਚੇ ਪਾਤਸ਼ਾਹ ਮਿਹਰ ਕਰਦਾ, ਮਾਲਕ ਨੇ ਬਚਾਏ ਆ ਨਾ ਕੁਦਰਤ ਤੇ। ਹਾਂ, ਧੰਨਵਾਦ ਸਾਰੇ ਦਾ। ਹੋਰ ਜੀ ਠੀਕ ਹੈ ਜੀ।
ਹੋਰ ਡਾਕਟਰ ਸਾਹਿਬ।
ਠੀਕ ਹੈ ਜੀ। ਪਰ ਦੇਖ ਲੈ, ਪਸ਼ੂ ਡੰਗਰ ਵੀ ਬਚ ਗਏ ਹਨਾ।
ਬਾਅਦ ਚ ਗਏ ਇੱਧਰ ਬੱਕਰੀਆਂ ਦੇ ਭੈਣ ਚੋਦ, ਬੱਕਰੀਆਂ ਸੀ।
ਹਾਂ, ਚੱਲ ਬੱਕਰੀ ਦਾ ਮਨ ਅੱਡ ਮੰਨ ਯਾਰ, ਉਹ ਘਰ ਦਾ ਨੁਕਸਾਨ ਹੋ ਗਿਆ, ਕਿਸੇ ਪਸ਼ੂ ਡੰਗਰ ਦਾ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਤੂੰ ਨਿਸ਼ਾਨ ਦੇਖ ਯਾਰ। ਉਹ ਜਿਹੜੇ ਏਡੇ ਏਡੇ ਨਾ ਗੋਲੇ ਆ, ਉਹ ਜੇ ਕਿਤੇ ਇਹਨਾਂ ਦੇ ਲੋਹੇ ਇਹਨਾਂ ਸਰੀਰ ਚ ਵੱਜਦੇ ਯਾਰ ਕਿਤੇ।
ਹਾਂ,
ਚੱਲ ਉਹਨਾਂ ਨੂੰ ਚਾਹ ਤੇ ਪਾਣੀ ਪਿਆ
ਟਰਾਲੀ
ਇੱਥੇ ਹੀ ਸੱਦ ਲੈਨੇ ਯਾਰ, ਇੱਥੇ ਸੱਦ ਲੈ।
ਹੈ। ਇੱਥੇ ਉੱਥੇ ਖੜਨਗੇ, ਉੱਥੇ ਇੱਥੇ ਨਹੀਂ ਆਉਂਦੇ ਉਹ।
ਚਾਹ ਲਿਆਉਂਦਾ
ਚਾਹ ਤਾਂ ਫਿਰ
ਤੂੰ ਵੇਖ ਲੈ, ਟਰਾਲੀ ਟਰਾਲੀ ਵੀ ਦੀ ਮੂਹਰੇ ਕੱਢ ਦੇ।
ਪਾਣੀ ਨਹੀਂ ਪੀਂਦੇ, ਚਾਹ।
ਹਾਂ, ਮੂਹਰੇ ਕੱਢੇ।
ਚਾਦਰਾਂ ਚੂਦਰਾਂ ਸਾਰੀਆਂ ਛਿੜਤੀਆਂ, ਕਾਫੀ ਨੁਕਸਾਨ ਹੋ ਗਿਆ ਵਿਚਾਰੇ ਇਹਨਾਂ ਦਾ। ਚਲੋ ਵਾਹਿਗੁਰੂ ਦਾ ਸ਼ੁਕਰ ਹੈ ਇੰਨਾ ਕੁ ਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਹਨਾ। ਪਸ਼ੂ ਡੰਗਰ ਸਾਰੇ ਵਧੀਆ ਤੇ ਘਰ ਦਾ ਕਾਫੀ ਨੁਕਸਾਨ ਹੈ।